ਦਸ ਦਿਨ ਪਹਿਲਾਂ ਹੀ ਆਏ ਆ, ਚੌਦਾਂ ਤਰੀਕ ਨੂੰ ਆਏ ਆ। ਸਾਲ ਹੋ ਗਿਆ ਕੈਨੇਡਾ ਗਿਆ।
ਕੀਨੋ ਬਡੋ ਕਲੂ ਮੈਂ ਸਾਕਾ, ਧਰਮ ਹੇਤ ਸਾਕਾ ਜਿਨ ਕੀਆ, ਸੀਸ ਦੀਆ ਪਰ ਸਿਰ ਨ ਦੀਆ।
ਜਾਂ ਸੇਵਾ ਲੈ
ਸੀਸ ਦੀਆ ਪਰ ਸਿਰ ਨ ਦੀਆ, ਸੀਸ ਦੀਆ ਪਰ ਸਿਰ ਨ ਦੀਆ। ਧਰਮ ਹੇਤ ਸਾਕਾ ਜਿਨ ਕੀਆ।
ਬਾਬਾ ਜੀ, ਹੌਲੀ ਕਰੋ, ਹੌਲੀ, ਸੰਗਤ ਵਾਲੀ ਪਿੱਛੇ ਹੋ ਜਾਓ, ਅੱਗੇ ਮੱਥਾ ਟੇਕ ਲਓ ਸਾਰੇ।
ਸਾਕਾ ਜਿਨ ਕੀਆ।
ਚਲੋ ਪੰਜਾਬ ਅੱਗੇ ਹੋ ਜਾਓ।
ਗੁਰੂ ਕੀਆਂ ਸੰਗਤਾਂ ਵੱਲੋਂ ਕੀਰਤਨ ਦੇ ਸਤਿਕਾਰ ਵਿੱਚ ਬੇਅੰਤ ਮਾਇਆ ਭੇਟ ਹੋਈ ਹੈ। ਸਤਿਗੁਰੂ ਮਿਹਰ ਕਰਨ, ਆਪਣੇ ਦਰੋਂ ਘਰੋਂ ਨਾਮ ਦੀਆਂ ਦਾਤਾਂ, ਗੁਰ ਸਿੱਖੀ ਜੀਵਨ ਬਖਸ਼ਿਸ਼ ਕਰਨ, ਹਰ ਮੈਦਾਨ ਫਤਿਹ ਬਖਸ਼ਿਸ਼ ਕਰਨ। ਨੌਵੇਂ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਮਹਾਰਾਜ ਸਤਿਗੁਰਾਂ ਜੀ ਦੇ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਦਿਹਾੜਿਆਂ ਨੂੰ ਮੁੱਖ ਰੱਖਦਿਆਂ ਹੋਇਆਂ ਮੰਡੀ Guruharsahai ਤੋਂ ਗੁਰਦੁਆਰਾ ਸਿੱਖ ਸਨਾਤਨ ਧਰਮਸ਼ਾਲਾ ਵੱਡਾ ਗੁਰਦੁਆਰਾ ਸਾਹਿਬ ਤੋਂ ਅੰਮ੍ਰਿਤ ਵੇਲੇ ਤੋਂ ਜੋ ਨਗਰ ਕੀਰਤਨ ਆਰੰਭ ਹੋਇਆ, ਨਗਰਾਂ ਦੇ ਵਿੱਚੋਂ ਹੁੰਦਾ ਹੋਇਆ ਪਿੰਡ ਮਿਸ਼ਰੀ ਵਾਲਾ ਜੋ ਨਗਰ ਦੇ ਵਿੱਚ ਨਗਰ ਕੀਰਤਨ ਪਹੁੰਚਿਆ, ਜੋ ਸੰਗਤਾਂ ਵੱਲੋਂ ਨਗਰ ਕੀਰਤਨ ਦਾ ਸਵਾਗਤ ਕੀਤਾ ਜਾ ਰਿਹਾ ਹੈ।
ਆ ਸੰਗਤ ਚੰਗੀ ਮਗਰ ਮੱਥਾ ਟੇਕ। ਚੱਲਿਆ ਪ੍ਰਸ਼ਾਦ ਸਾਰਿਆਂ ਨੇ। ਫਿਰ ਗੱਡਾ ਨਾਲ ਨਾਲ ਚੱਲਣਾ। ਫਿਰ ਕੱਜ ਲਓ ਜਾਂ ਪਿੱਛੇ ਥੋੜੇ ਪਿੱਛੇ ਪਿੱਛੇ ਹੋ ਜਾਓ ਥੋੜਾ।
ਜੋ ਗੁਰੂ ਕੀਆਂ ਸੰਗਤਾਂ ਪਾਲਕੀ ਸਾਹਿਬ ਦੇ ਨਾਲ ਨਾਲ ਚੱਲ ਰਹੀਆਂ ਬੜੇ ਪਿਆਰ ਸਤਿਕਾਰ ਦੇ ਨਾਲ। ਜੋ ਸੰਗਤਾਂ ਨੂੰ ਬੇਨਤੀ ਹੈ, ਜੋ ਧੁਰ ਕੀ ਬਾਣੀ ਕੇ ਕੀਰਤਨ ਹੋ ਰਹੇ ਨੇ, ਧਰਮ ਹੇਤ ਸਾਕਾ ਜਿਨ ਕੀਆ, ਸੀਸ ਦੀਆ ਪਰ ਸਿਰ ਨਾ ਦੀਆ।
ਆਲੂ ਰੋੜੀਆਂ ਬੜੀਆਂ ਭਾਈ ਜੀ ਮੱਥਾ ਟੇਕਣਾ।
ਆਪਾਂ ਸ਼ਬਦ ਪੜ੍ਹ ਰਹੇ ਹਾਂ, ਸਾਰੀਆਂ ਸੰਗਤਾਂ ਨੇ ਜੋ ਸ਼ਬਦ ਗਾਇਨ ਕਰਨਾ ਬੜੇ ਪਿਆਰ ਸਤਿਕਾਰ ਦੇ ਨਾਲ। ਧਰਮ ਹੇਤ ਸਾਕਾ ਜਿਨ ਕੀਆ, ਧਰਮ ਹੇਤ ਸਾਕਾ ਜਿਨ ਕੀਆ, ਸੀਸ ਦੀਆ ਪਰ ਸਿਰ ਨ ਦੀਆ, ਸੀਸ ਦੀਆ ਪਰ ਸਿਰ ਨ ਦੀਆ।
ਸਾਕਾ ਜਿਨ ਕੀਆ।
ਧਰਮ ਹੇਤ ਸਾਕਾ ਜਿਨ ਕੀਆ, ਧਰਮ ਹੇਤ ਸਾਕਾ ਜਿਨ ਕੀਆ।
ਅੱਜ ਅੱਜ ਨੀਲੀ ਬਣ ਕੇ ਆਉਣੀ ਸੀ, ਕੰਟਰਾਸਟ ਹੋਣਾ ਸੀਗਾ। ਅੱਜ ਬਣੀ ਨਹੀਂ।
ਤਿਲਕ ਜੰਜੋ ਰਾਖਾ ਪ੍ਰਭ ਤਾਕਾ, ਕੀਨਾ ਬਡੋ ਕਲੋ ਮੈਂ ਸਾਕਾ।
ਆਹ ਵਾਲੀ ਉਹਨਾਂ ਨੀਲੀ ਹੀ ਬੰਨਿਆ ਹੋਣਾ।
ਤਿਲਕ ਜੰਜੋ ਰਾਖਾ ਪ੍ਰਭ ਤਾਕਾ, ਕੀਨਾ ਬਡੋ ਕਲੋ ਮੈਂ ਸਾਕਾ।
ਆ ਥੱਲੇ ਨਾ ਡੋਲ।
ਸਾਧਨ ਹੇਤ ਇਤੀ ਜਿਨ ਕਰੀ, ਸੀਸ ਦਿਆ ਪਰ ਸੀ ਨਾ ਉਚਰੀ।
ਪਿੰਡ ਮਿਸ਼ਰੀ ਵਾਲਾ ਪਹੁੰਚ ਚੁੱਕੀ ਹੈ ਜੀ ਸੰਗਤ।
ਸੀਸ ਦਿਆ
ਸੰਗਤ ਪਿੰਡ ਮਿਸ਼ਰੀ ਵਾਲਾ ਜੀ।
ਸੀਸ ਦਿਆ, ਸੀਸ ਦਿਆ,
ਉਹ ਬਾਬੇ ਨੇ ਜਾਣ ਕੇ ਰੂਟ ਲੰਮਾ ਕੀਤਾ, ਉਧਰ ਦੀ ਜਮਾ ਸ਼ਾਰਟਕਟ ਸੀਗਾ, ਸਿੱਧਾ ਸੀ
ਸੀਸ ਦਿਆ,
ਉਧਰ ਦੀ।
ਸੀਸ ਦਿਆ, ਸੀਸ ਦਿਆ ਪਰ ਸੀਨਾ ਉਚਰੀ। ਸਾਧਨ ਹੇਤ ਇਤੀ ਜਿਨ ਕਰੀ, ਸੀਸ ਦਿਆ ਪਰ ਸੀਨਾ ਉਚਰੀ।
ਵਾਹਿਗੁਰੂ।
ਦਿਆ। ਪੰਜਾਹ ਲੱਖ ਦਮੜੇ ਗੁਰੂ ਘਰ ਦੇ ਪਰਿਵਾਰ ਕੀਰਤਨ ਦਾ ਸਤਿਕਾਰ ਕਰਦੇ ਨੇ।
ਟੇਕ ਲਓ, ਟੇਕ ਲਓ, ਮੱਥਾ ਟੇਕ ਲਓ ਬੀਬੀ, ਟੇਕ ਲਓ।
ਕਰਨ ਹੋਰ ਵੀ ਪਰਿਵਾਰਾਂ ਵੱਲੋਂ ਜੋ ਮਾਇਆ ਆਈ ਹੈ ਸਤਿਕਾਰ ਵਜੋਂ, ਮਹਾਰਾਜ ਸਭ ਚੜ੍ਹਦੀਆਂ ਕਲਾਂ ਦੀ ਨਾਮਦਾਨ ਦੇ। ਸੀਸ ਦਿਆ ਪਰ ਸੀਨਾ
ਪਿੰਡ ਮਿਸ਼ਰੀ ਵਾਲਾ ਦੀ ਸੰਗਤ।
ਧਰਮ ਹੇਤ, ਧਰਮ ਹੇਤ ਸਾਕਾ ਜਨ ਕੀਆ। ਧਰਮ ਹੇਤ, ਹੇਤ ਸਾਕਾ ਜਨ ਕੀਆ। ਧਰਮ ਹੇਤ
ਠੀਕ ਹੈ,
ਸਾਕਾ ਜਨ
ਉਹ ਸਭ ਸਰੋਪਾ ਦਿਓ।
ਕੀਆ ਧਰਮ ਹੇਤ ਕੀਆ।
ਨਾ ਦੀਆ, ਧਰਮ ਹੇਤ ਸਾਕਾ ਜਨ ਕੀਆ, ਏਕ ਦੀਆ
ਇੱਥੇ ਲਿਆ।
ਪਰ ਤਿਰ ਨਾ ਦੀਆ। ਨਾਟਕ ਚੇਟਕ ਕੀਏ ਕੋ ਕਾਜਾ।
ਥੋੜਾ ਅੱਗੇ ਕਰਦੇ ਹੋਰ। ਆ ਮੱਥਾ ਟੇਕ ਲੈਂਦੇ ਸੰਗਤ ਨੂੰ।
ਪਿੰਡ ਮਿਸ਼ਰੀ ਵਾਲੇ
ਸੰਗਤ ਜੀ ਟੇਕ ਲਓ, ਮੱਥਾ ਟੇਕ ਲਓ।
ਨੇ ਬਹੁਤ ਸਹਿਯੋਗ ਦਿੱਤਾ ਹੈ,
ਇੱਧਰ ਦੀ ਆਇਓ ਪੁੱਤ, ਇੱਧਰ ਦੀ ਟੇਕ ਲਓ।
ਨਗਰ ਕੀਰਤਨ ਦਾ ਸਵਾਗਤ ਕੀਤਾ ਹੈ। ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੰਸਥਾ ਕੀਤੀ ਹੈ। ਜੋ ਫਰੂਟ ਦੇ ਪ੍ਰਸਾਦ ਵੰਡੇ ਜਾ ਰਹੇ ਹੈ। ਸਤਿਗੁਰ ਮਿਹਰ ਕਰਨ, ਜਿਸ ਆਸਾ ਭਾਵਨਾਵਾਂ ਕਰਕੇ ਸੰਗਤਾਂ ਨੇ ਸੇਵਾ ਕੀਤੀ ਹੈ, ਸੋ ਆਸਾ ਭਾਵਨਾਵਾਂ ਪੂਰੀਆਂ ਕਰਨ, ਹਰ ਮੈਦਾਨ ਫਤਿਹ ਬਖਸ਼ਿਸ਼ ਕਰਨ।
ਪਿਛਾਂ ਮੂੰਹ ਰੱਖੋ ਨਾ, ਅੱਗੇ ਕਿਉਂ ਗਏ ਦੇ? ਬਾਬਾ ਜੀ ਤਾਂ ਮਗਰ ਨੇ।
ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਮਹਾਰਾਜ ਸਤਿਗੁਰਾਂ ਜੀ ਦੇ ਸ਼ਹੀਦੀ ਦਿਹਾੜਿਆਂ ਨੂੰ ਮੁੱਖ ਰੱਖਦਿਆਂ ਹੋਇਆਂ ਤੇ ਸਾਢੇ ਪੰਜ ਸਾਢੇ ਤਿੰਨ ਸੌ ਸਾਲਾਂ ਸ਼ਤਾਬਦੀ ਨੂੰ ਮੁੱਖ ਰੱਖਦਿਆਂ ਹੋਇਆਂ ਮੰਡੀ ਗੁਰੂ ਸਹਾਇ ਤੋਂ ਜੋ ਨਗਰ ਕੀਰਤਨ ਆਰੰਭ ਹੋਇਆ ਸੀ, ਜੋ ਗਲੀ ਮੁਹੱਲਿਆਂ ਦੇ ਵਿੱਚੋਂ ਹੁੰਦਾ ਹੋਇਆ, ਪਿੰਡਾਂ ਦੇ ਵਿੱਚੋਂ ਹੁੰਦਾ ਹੋਇਆ, ਜੋ ਪਿੰਡ ਮਿਸ਼ਰੀ ਵਾਲਾ, ਜੋ ਪਿੰਡ।
ਰੋਕੇ ਰੋਕੇ ਰੋਕੇ, ਚਲੋ।